ਮਾਨਕ ਬਾਲਕ ਬਿਰਧ ਸਮਾਨ ਹੈ, ਜਿਨ ਅੰਤਰ ਹਰ ਸੁਰਤ ਨਾਹੀ। ਵਿੱਚ ਹਉਮੈ ਕਰਮ ਕਮਾਵਦੇ, ਸਭ ਧਰਮ ਰਾਇ ਕੇ ਜਾਹੀ। ਗੁਰਮੁਖ ਨਿਰਮਲੇ ਗੁਰ ਕੇ ਸ਼ਬਦ ਸੁਭਾਏ, ਉਨਾ ਮੈਲ ਪਤੰਗ ਨ ਲੱਗੀ ਜੇ ਚੱਲਣ ਸਤਿਗੁਰ ਬਾਏ। ਮਨਮੁਖ ਝੂਠ ਨ ਉਤਰੇ ਜੇ ਸੋ ਧੋਵਣ ਭਾਏ, ਨਾਨਕ ਗੁਰਮੁਖ ਮੇਲੀਅਨ ਗੁਰ ਕੇ ਅੰਕ ਸਮਾਏ। ਬੁਰਾ ਘਰੇ ਸੋ ਕਿਹਾ ਸਿੱਜੇ, ਆਪਣੇ ਰਹੇ ਆਪੇ ਹੀ ਦੱਜੇ। ਮਰਮ ਕੌਲਾ ਰਗੜੇ ਲੁੱਜੇ, ਗੁਰਮੁਖ ਹੋਏ ਤੇ ਸਭ ਕੇ ਸੁਜੇ। ਨਾਨਕ ਗੁਰਮੁਖ ਮਨ ਸਿਉ ਲੁੱਜੇ, ਜਨ ਸਤਿਗੁਰ ਪੁਰਖ ਨ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਓਏ ਮਾਨਸ ਜੂਨ ਨ ਆਖਿਅਨ, ਪਸ਼ੂ ਢੋਰ ਗਵਾਰ। ਉਨਾ ਅੰਤਰ ਗਿਆਨ ਨਾ ਧਿਆਨ ਹੈ, ਹਰ ਸਿਉ ਪ੍ਰੀਤ ਨ ਪਿਆਰ। ਮਨੁਖ ਮੂਏ ਵਿਕਾਰ ਮੈਂ, ਮਰ ਜੰਮੇ ਵਾਰੋ ਵਾਰ। ਜਿਉ ਮਿਲੇ ਸੋ ਜੀਵਦੇ, ਹਰ ਜਗ ਜੀਵਨ ਉਰ ਧਾਰ। ਨਾਨਕ ਗੁਰਮੁਖ ਸੋਹਣੇ, ਤਿਸ ਸੱਚੇ ਦਰਬਾਰ। ਹਰ ਮੰਦਰ ਹਰ ਸਾਜਿਆ, ਹਰ ਵਸੇ ਜਿਸ ਨਾਲ। ਗੁਰਮਤੀ ਹਰ ਪਾਇਆ, ਮਾਇਆ ਮੋਹ ਪਰ ਜਾਲ। ਹਰ ਮੰਦਰ ਵਸ ਨੇਕ ਹੈ, ਨਵਨਿਧ ਨਾਮ ਸਮਾਲ। ਧਨ ਭਗਵੰਤੀ ਨਾਨਕਾ, ਜਨ ਗੁਰਮੁਖ ਲੱਦਾ ਹਰ ਮਾਲ। ਬੜ ਭਾਗੀ ਘੜ ਮੰਦਰ ਖੋਜਿਆ, ਹਿਰਦੇ ਭਾਇਆ ਨਾਲ। ਮਨਮੁਖ ਦੈਸਤ ਫਿਰ ਰਹੇ, ਅਦ ਤਿਸਨਾ ਲੋਭ ਵਿਕਾਰ। ਮਾਇਆ ਮੋਹ ਨ ਚੁੱਕੀ, ਮਰ ਜੰਮੇ ਬਾਰੋ ਬਾਰ। ਸਤਿਗੁਰ ਸੇਵ ਸੁਖ ਪਾਇਆ, ਅਤਿ ਨਾ ਤਜ ਵਿਕਾਰ। ਜਨਮ ਮਰਨ ਕਾ ਦੁਖ ਗਿਆ, ਜਨ ਨਾਨਕ ਸ਼ਬਦ ਵਿਚਾਰ। ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਭਾਵੇ ਮਨ। ਕਿਰਖ ਭਾਵ ਸਾ ਕਟ ਕੇ, ਹਉਮੈ ਚੁਕੇ ਗੁਮਾਨ। ਗੁਰਮੁਖ ਕਮਲ ਵਿਕਸਿਆ, ਸਭ ਆਤਮ ਬ੍ਰਹਮ ਪਛਾਨ। ਹਰ ਹਰ ਕਿਰਪਾ ਤਾ ਪ੍ਰਭ, ਜਨ ਨਾਨਕ ਜਪ ਹਰ ਨਾਮ। ਧਨਾਸਰੀ ਧਨਵੰਤੀ ਜਾਣੀਆਂ ਭਾਈ, ਜਾਂ ਸਤਿਗੁਰ ਕੀ ਗਾਰ ਕਮਾਏ। ਤਨ ਮਨ ਸੋਪੇ ਜੀ ਸੋ ਭਾਈ, ਲੈ ਹੁਕਮ ਫਿਰਾਓ। ਜੈ ਵਸਾਵੇ ਵੈਸੇ ਪਾਈ, ਜੇ ਭੇਜੇ ਤਹ ਜਾਉ। ਇਹ ਬੜਾ ਧਨ ਖੋਰ ਕੋ ਨਹੀਂ ਪਾਈ, ਜੈ ਵੜ ਸਾਚਾ ਨਾਉ। ਸਦਾ ਸੱਚੇ ਕੇ ਗੁਣ ਗਾਵਾਂ ਪਾਈ, ਸਦਾ ਸੱਚੇ ਕੇ ਸੰਗ ਰਹਾਉ। ਪੈਨਨ ਗੁਰ ਚੰਗਿਆਈਆਂ ਭਾਈ, ਆਪਣੀ ਭਤ ਕੇ ਸਦ ਆਪੇ ਖਾਏ। ਤਿਸ ਕਾ ਗਿਆ ਸਲਾਹੀਆਂ ਭਾਈ, ਦਰਸ਼ਨ ਕੋ ਮਲ ਜਾਏ। ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ, ਕਰਮ ਲੈ ਤਾਂ ਪਾਏ। ਇੱਕ ਹੁਕਮ ਮਾਨਾ ਜਾਣੀ ਪਾਈ, ਦੂਜੇ ਪਾਏ ਫਿਰਾਏ।
ਸੰਗਤ ਢੋਈ ਨਾ ਮਿਲੇ ਭਾਈ, ਬੈਸਣ ਮਿਲੇ ਨਾ ਥਾਉ। ਨਾਨਕ ਹੁਕਮ ਤਿਨਾ ਮਨਾਇਸੀ ਪਾਈ, ਜਿਨਾ ਤੁਰੇ ਕਮਾਇਆ ਨਾਉ। ਤਿਨ ਵਿਟੋ ਹੋ ਵਾਰਿਆ ਪਾਈ, ਤਿਨ ਕੋ ਸਦ ਬਲਿਹਾਰੇ ਜਾਓ। ਸੇ ਥਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਅੰਦਰ ਸੇਵਨ ਗੁਰ ਆਪਣਾ, ਅੰਦਰ ਨੰਦਰ ਹੰਨ। ਨਾਨਕ ਸੇ ਮੋ ਸੋਹਣੇ ਸੱਚੇ ਦਰ ਦਿਸਨ। ਮੁਖ ਸੱਚੇ ਸੱਚ ਧਾੜੀਆਂ, ਸੱਚ ਬੋਲੇ ਸੱਚ ਕਮਾਹੇ। ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਹੇ ਸਮਾਏ। ਸੱਚੀ ਰਾਸੀ ਸਤਨ ਉਤਮ ਪਦਵੀ ਪਾਹੇ। ਸੱਚ ਸੁਣੇ ਸੱਚ ਮਨ ਲੈਣ, ਸੱਚੀ ਕਾਰ ਕਮਾਏ। ਸੱਚੀ ਦਰਗਹਿ ਵੈਸਨਾ, ਸੱਚੇ ਮਾਹੇ ਸਮਾਏ। ਨਾਨਕ ਬਿਨ ਸਤਿਗੁਰ ਸਾਚ ਨ ਪਾਈਏ, ਮਨੁਖ ਭੁੱਲੇ ਜਾਹੇ। ਬਾਬਿਹਾ ਪ੍ਰਿਉ ਪ੍ਰਿਉ ਕਰੇ, ਜਲ ਦਲ ਪ੍ਰੇਮ ਪਿਆਰ। ਗੁਰ ਮਿਲੇ ਸਤਲ ਜਲ ਪਾਇਆ, ਸਭ ਦੁਖ ਨਿਵਾਰਨ ਹਾਰ। ਤੇ ਚੋਕੇ ਸਹਿਜ ਉਪਜੇ, ਚੂਕੇ ਕੂਕ ਪੁਕਾਰ। ਨਾਨਕ ਗੁਰਮੁਖ ਸਾਧ ਹੋਏ, ਨਾਮ ਰਖੋ ਔਰ ਧਾਰ। ਬਾਬਿਹਾ ਤੂੰ ਸੱਚ ਚੋ ਸੱਚੇ ਸੋ ਲਿਵ ਲਾਏ, ਬੋਲਿਆ ਤੇਰਾ ਥਾਂ ਪਵੇ, ਗੁਰਮੁਖ ਹੋਏ ਅਲਾਏ। ਸਭ ਚੀਨ ਤੇ ਕੁਤਰੇ ਮਨ ਲੈ ਲੈ ਰਜਾਏ, ਚਾਰੇ ਘੂੰਡਾ ਚੋਕ ਵਸਦਾ, ਬੂੰਦ ਪਵੇ ਸਹਿਜ ਸਮਾਏ। ਜਲ ਹੀ ਸਭ ਉਪਜੇ, ਬਿਨ ਜਲ ਪਿਆਸ ਨ ਜਾਏ। ਨਾਨਕ ਹਰ ਜਲ ਜਨ ਪੀਆ, ਤਿਸ ਭੂਖ ਨ ਲਾਗੇ ਆਏ। ਬਿਵਿਆ ਤੂੰ ਸਹਿਜ ਬੋਲ ਸੱਚੇ ਸ਼ਬਦ ਸਮਾਏ, ਸਭ ਸੁਖ ਤੇਰਾ ਨਾਲ ਹੈ, ਸਤਿਗੁਰ ਦੀਆ ਦਿਖਾਏ। ਆਪ ਜਾਣੇ ਪ੍ਰੀਤ ਮਿਲੇ, ਬੂਟਾ ਜੈਬਰ ਲਾਏ। ਚਿਮ ਚਿਮ ਅੰਮ੍ਰਿਤ ਵਰਸਦਾ, ਤਿਸਨਾ ਭੁਖ ਸਭ ਜਾਏ। ਕੂਕ ਪੁਕਾਰ ਨੋ ਹੋਵੀ, ਜੋਤੀ ਜੋਤ ਮਿਲਾਏ। ਨਾਨਕ ਸੁਖ ਵਸਣ ਸੁਹਾਗਣੀ, ਸੱਚੇ ਨਾਮ ਸਮਾਏ। ਤੁਰ ਖਸਮ ਭੇਜਿਆ, ਸੱਚੇ ਹੁਕਮ ਬਿਠਾਏ। ਇੰਦ ਵਰਸੇ ਦਇਆ ਕਰ, ਗੂੜੀ ਛੈਬਰ ਲਾਏ। ਪਬਿਹੇ ਧਨ ਮਨ ਸੁਖ ਹੋਏ, ਜਾਂ ਤੁਤ ਬੰਦ ਮੂੰਹ ਪਾਏ। ਅੰਤਨ ਉਪੋਤਾ ਉਪਜੇ, ਧਰਤੀ ਲੋਭਾ ਸੋਭਾ ਪਾਏ। ਅੰਦਰ ਲੋਕ ਭਗਤ ਕਰੇ, ਗੁਰ ਕੇ ਸ਼ਬਦ ਸਮਾਏ। ਆਪੇ ਸੱਚਾ ਬਖਸ਼ ਲੈ, ਕਰ ਕਿਰਪਾ ਕਰੇ ਰਜਾਏ। ਹਰ ਗੁਣ ਗਾਵੋ ਕਾਮਣੀ, ਸੱਚੇ ਸ਼ਬਦ ਸਮਾਏ। ਪੈ ਕਾ ਸਜਾਗ ਸੰਗਾਰ ਕਰੇ, ਸੱਚ ਰਹੋ ਲਿਵ ਲਾਏ।
ਨਾਨਕ ਨਾਮੋ ਮਨ ਵਸੇ, ਹਰ ਦਰਗਹਿ ਲੈ ਛਡਾਏ। ਭੁਵਿਆ ਸਗਲੀ ਧਰਤੀ ਜੇ ਫਿਰੇ, ਊੜ ਚੜੇ ਆਕਾਸ। ਸਤਿਗੁਰ ਮਿਲੈ ਜਲ ਪਾਈਏ, ਚੋਖੇ ਭੂਖ ਪਿਆਸ। ਜੀਉ ਪਿੰਡ ਸਭ ਤਿਸ ਕਾ, ਸਭ ਕਿਛ ਤਿਸ ਕੇ ਪਾਸ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਨਾਨਕ ਘਟ ਘਟ ਏਕੋ ਵਰਤਾ, ਸ਼ਬਦ ਕਰੇ ਪਰਗਾਸ। ਨਾਨਕ ਸੇ ਬਸੰਤ ਹੈ, ਜੇ ਸਤਿਗੁਰ ਸੇਵ ਸਮਾਏ। ਹਰ ਬੁੱਠਾ ਮਨ ਤਨ ਸਭ ਪਰਫੜੇ, ਸਭ ਜਗ ਹਿਆਵਲ ਹੋਏ। ਸਬਦੇ ਸਦਾ ਬਸੰਤ ਹੈ, ਜਿਤ ਤਨ ਮਨ ਹਰਿਆ ਹੋਏ। ਨਾਨਕ ਨਾਮ ਨ ਵਿਸਰੇ, ਜਿਨ ਸਿਰਿਆ ਸਭ ਕੋਏ। ਨਾਨਕ ਤੇ ਨਾਮ ਬਸੰਤ ਹੈ, ਜਿਨਾ ਗੁਰਮੁਖ ਵਸਿਆ ਮਨ ਸੋਏ। ਹਰ ਬੁੱਠੇ ਮਨ ਤਨ ਪਰਫੜੇ, ਸਭ ਜਗ ਹਰਿਆ ਹੋਏ। ਵਰੜੇ ਝਾਲ ਚਲੁੰਬੜੇ, ਨਵਣਾ ਲਈਐ ਕਿਸ। ਨੋ ਲਈਏ ਪਰਮੇਸ਼ਰੇ, ਪੰਨਨ ਕਰਨ ਸਮਰੱਥ। ਹਰ ਵਡਵੀ ਤੂੰ ਤੂੰ ਕਰੇ, ਬੋਲੇ ਭਲੀ ਬਾਣ। ਸਾਹਿਬ ਸਦਾ ਹਦੂਰ ਹੈ, ਕੈ ਉੱਚੀ ਕਰੇ ਬਕਾਰ। ਜਨ ਜਗਤ ਉਪਾਏ ਹਰ, ਰੰਕਿਆ ਕਿਸੇ ਵਿਟੋ ਕੁਰਬਾਨ। ਆਪ ਛੋੜੇ ਤਾਂ ਸੋ ਮਿਲੇ, ਸੱਚਾ ਇਹੋ ਵਿਚਾਰ। ਹਉਮੈ ਭੇਕਾ ਬੋਲਣਾ, ਬੁਝ ਨਾ ਸਕਾ ਕਾਰ। ਵਿਤਨ ਤ੍ਰਿਪਣ ਤੁਝੇ ਧਿਆਇਂਦਾ, ਆਨੰਦਨ ਸਦਾ ਵਿਹਾਨ। ਮੇਰੇ ਸਤਿਗੁਰ ਕਿਨੇ ਨਾ ਪਾਇਆ, ਕਰ ਕਰ ਥਕੇ ਵਿਚਾਰ। ਨਦਰ ਕਰੇ ਜੇ ਆਪਣੀ, ਤਾਂ ਆਪੇ ਲਹਿ ਸਵਾਰ। ਨਾਨਕ ਗੁਰਮੁਖ ਜਿਨੀ ਧਿਆਇਆ, ਆਏ ਸੇ ਪਰਵਾਨ। ਜੋਗੀ ਨਾ ਭੱਗੀ ਕਪੜੀ, ਜੋਗ ਨਾ ਮਹਿਲੇ ਵੇਸ। ਨਾਨਕ ਘਰ ਬੈਠਿਆ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਚਾਰੇ ਕੁੰਡਾਂ ਜਿਵੇ, ਵੇਦ ਪੜੇ ਜੁਗ ਚਾਰ। ਨਾਨਕ ਸਾਚਾ ਭੇਟੇ ਹਰ, ਹਰ ਮਨ ਬਸੇ ਪਾਵੇ ਮੁਖ ਦਵਾਰ। ਨਾਨਕ ਹੁਕਮ ਵਰਤੇ ਖਸਮ ਕਾ, ਮਤ ਪਵੀ ਫਿਰੇ ਚਲ ਚਿਤ। ਮਨਮੁਖ ਸੋ ਕਰ ਦੋਸਤੀ, ਸੁਗੇ ਪੁੱਛੇ ਮਿੱਤ। ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲੈ ਚਿੱਤ। ਜਮਨ ਮਰਨ ਨਾ ਮੁਲ ਕਟਿਐ, ਤਾਂ ਸੁਖ ਹੋਵੀ ਮਿੱਤ। ਭੁਲਿਆ ਆਪ ਸਮਝਾਇਸੀ, ਜਾ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ, ਕਰੇ ਪੱਲਾ ਕਰੇ। ਸ਼ਲੋਕ ਮਹੱਲਾ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਬੜਭਾਗੀਆਂ ਸੁਹਾਗਣੀ, ਜਨ ਗੁਰਮੁਖ ਮਿਲਿਆ ਹਰਿ ਰਾਏ। ਅੰਤਰ ਜੋ ਪ੍ਰਗਾਸੀਏ, ਨਾਨਕ ਨਾਮ ਸਮਾਏ। ਵਾਹਿਗੁਰੂ ਸਤਿਗੁਰ ਪੁਰਖ ਹੈ, ਜਿਨ ਸੱਚਾ ਰਾਤਾ ਸੋਏ। ਜਿਤ ਮਿਲਿਆ ਤਿ ਉਤਰੇ, ਤਨ ਮਨ ਸੀਤਲ ਹੋਏ। ਵਾਹਿਗੁਰੂ ਸਤਿਗੁਰ ਸਤਪੁਰਖ ਹੈ, ਜਿਸਨੂੰ ਸਮਝ ਸਭ ਕੋਏ। ਵਾਹਿਗੁਰੂ ਸਤਿਗੁਰ ਨਿਰਵੈਰ ਹੈ, ਜਿਸ ਨਿੰਦਾ ਉਸ ਦੁਲ ਹੋਏ।
ਵਾਹਿਗੁਰੂ ਸਤਿਗੁਰ ਸਚਾਨ ਹੈ ਜਿਸ ਅੰਤਰ ਬ੍ਰਹਮ ਵਿਚਾਰ। ਵਾਹਿਗੁਰੂ ਸਤਿਗੁਰ ਨਿਰੰਕਾਰ ਹੈ ਜਿਸ ਅੰਤ ਨ ਪਾਰਾਵਾਰ। ਵਾਹਿਗੁਰੂ ਸਤਿਗੁਰੂ ਹੈ ਜੇ ਸੱਚ ਦੜਾਏ ਸੋਏ। ਨਾਨਕ ਸਤਿਗੁਰ ਵਾਹ ਜਿਸ ਤੇ ਨਾਮ ਪ੍ਰਾਪਤ ਹੋਏ। ਹਰ ਸਾਚਾ ਸੋਹਿਲਾ ਗੁਰਮੁਖ ਨਾਮ ਗੋਬਿੰਦ, ਅੰਦਰ ਨਾਮ ਸਲਾਹਣਾ ਹਰ ਜਪਿਆ ਮਨ ਆਨੰਦ। ਬੜ ਭਾਗੀ ਹਰ ਪਾਇਆ ਪੂਰਨ ਪਰਮਾਨੰਦ, ਜਨ ਨਾਨਕ ਨਾਮ ਸਲਾਹਿਆ ਬਹੁ ਨ ਮਨ ਤਨ ਪੰਗ। ਮੂੰਹ ਪੇਰੀਆਂ ਸੋਨਿਓ ਕਿਉ ਸੱਜਣ ਮਿਲੇ ਪਿਆਰਿਆ, ਹੂੰ ਟਿੰਡੀ ਤਿਨ ਸੱਜਣ ਸੱਚ ਸਵਾਰਿਆ। ਸਤਿਗੁਰ ਮੈਂਡਾ ਮਿੱਤ ਹੈ ਜੇ ਮਿਲੇ ਤਾਂ ਮਨ ਵਾਰਿਆ, ਦੇਂਦਾ ਮੂੰਹ ਫਿਰ ਦਸ ਹਰ ਸੱਜਣ ਸਿਰਜਣ ਹਾਰਿਆ। ਨਾਨਕ ਹੋਂ ਫਿਰ ਭਾਲੀ ਆਪਣਾ ਸਤਿਗੁਰ ਨਾਲ ਦਿਖਾਲਿਆ, ਹੋਂ ਖੜੀ ਨਿਹਾਲੀ ਪੰਦ ਮਤ ਸੱਜਣ ਆਵੇ। ਕੁੜਿਆ ਮਰਾਲੇ ਅੱਜ ਮੈਂ ਪਿਰ ਮਹਿਲ ਮਿਲਾਵੇ, ਹੋ ਜਿਉ ਕਰੀ ਤਿਸ ਬਿਟੋ ਚੋ ਖੰਨੀਆਂ ਜੋ ਮੈਂ ਬਿਰੀ ਦਿਖਾਵੇ। ਨਾਨਕ ਹਰ ਹੋਏ ਦਿਆਲ ਤਾਂ ਗੁਰੂ ਪੁਰਾ ਮਿਲਾਵੇ, ਅੰਤਰ ਜੋਰ ਹੋਮੇ ਤਨ ਮਾਇਆ ਕੂੜੀ ਆਵੇ ਜਾਏ। ਸਤਿਗੁਰ ਕਾ ਫਰਮਾਇਆ ਮਨ ਸਕੀ ਦੁੱਤਰ ਤਰਿਆ ਨ ਜਾਏ, ਨਜ਼ਰ ਕਰੇ ਜਿਸ ਆਪਣੀ ਜੋ ਚੱਲੇ ਸਤਿਗੁਰ ਪਾਏ। ਸਤਿਗੁਰ ਦਰਸ਼ਨ ਸਫਲ ਹੈ ਜੋ ਇਸੇ ਫਲ ਪਾਏ, ਜਿਨੀ ਸਤਿਗੁਰ ਮੰਨਿਆ ਹੁਣ ਤਿਨ ਕੇ ਲਾਗੂ ਪਾਏ। ਨਾਨਕ ਤਾ ਕਾ ਦਾਸ ਹੈ ਜੇ ਅੰਦਰ ਰਹੇ ਲਿਵ ਲਾਏ, ਜਿਨਾ ਪ੍ਰਿਆ ਪਿਆਰ ਨਾ ਬਿਨ ਦਰਸ਼ਨ ਕਿਉ ਤ੍ਰਿਪਤੀਆਂ। ਨਾਨਕ ਮੇਲੇ ਸਵਾਏ ਗੁਰੂ ਕੋਈ ਮਨ ਰੈਸੀਐ, ਜਿਨਾ ਭਰੀ ਪਿਆਰ ਕਿਉ ਜੀਵਨ ਬਿਰ ਵਾਹਰੇ। ਜਾ ਸੋ ਦੇਖਣ ਆਪਣਾ ਨਾਨਕ ਦੇਵਨ ਵੀ ਹਰੇ, ਜਨਾ ਗੁਰਮੁਖ ਅੰਦਰ ਨੇਹ ਪ੍ਰੀਤਮ ਸੱਚੇ ਲਾਇਆ, ਰਾਤੀ ਅਤੇ ਢੇਹ ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸ ਕੀ ਜਿਤ ਪ੍ਰੀਤ ਸੱਚਾ ਪਾਈਏ, ਅੰਦਰ ਰਹੇ ਆਨੰਦ ਨਾਨਕ ਸਹਿਜ ਸਮਾਈਐ। ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਾਈਐ, ਕਬੂ ਨ ਹੋਵੇ ਪੰਗ ਨਾਨਕ ਹਰ ਗੁਣ ਗਾਈਐ। ਜਿਹਨੇ ਅੰਦਰ ਸੱਚਾ ਨੇਹੁ ਕਿਉ ਜੀਵਨ ਪਿਰੀ ਵਿਹੋਣਿਆ, ਗੁਰਮੁਖ ਮੇਲੇ ਆਪ ਨਾਨਕ ਚਿਰੇ ਵਿਛੰਨਿਆ। ਜਿਨ ਕੋ ਪ੍ਰੇਮ ਪਿਆਰ ਤੂੰ ਆਪੇ ਲਾਇਆ ਕਰਮ ਕਰ, ਨਾਨਕ ਲੇਹੁ ਮਿਲਾਏ ਮੈਂ ਜਗ ਦੇਜੇ ਨਾਮ ਹਰ। ਗੁਰੂ ਹਸੇ ਗੁਰਮੁਖ ਰੋਵੇ, ਜੇ ਗੁਰਮੁਖ ਕਰੇ ਸਾਈ ਭਗਤ ਹੋਵੇ। ਗੁਰ ਹੋਏ ਸੋ ਕਰੇ ਵਿਚਾਰ, ਗੁਰਮੁਖ ਨਾਨਕ ਭਾਵੇਂ ਮਾਰ। ਜਿਨ ਅੰਦਰ ਨਿਦਾਨ ਹੈ ਗੁਰਬਾਣੀ ਵਿਚਾਰ, ਤਿਨ ਕੇ ਮੁਖ ਸਦ ਉਚਲੇ ਤਿਸ ਸੱਚੇ ਦਰਬਾਰ।
ਤਿਨ ਬੈਂਡਿਆਂ ਉੜਦਿਆਂ ਕਦੇ ਨਾ ਵਿਸਰੇ, ਜੇ ਆਪ ਬਖਸ਼ੇ ਕਰਤਾਰ। ਨਾਨਕ ਗੁਰਮੁਖ ਲੈ ਮਿਲੇ ਨਾ ਵਿਛੜਨ, ਮੇ ਮੇਲੇ ਸਿਰਜਣਹਾਰ। ਗੁਰ ਪੀਰਾ ਕੀ ਚਾਕਰੀ ਮਹਾ ਕਰੜੀ ਸੁਖ ਸਾਰ, ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ। ਸਤਿਗੁਰ ਸੇਵਾ ਲੱਗਿਆ ਭਉਜਲ ਤਰੇ ਸੰਸਾਰ, ਮਨ ਚਿੰਦਿਆ ਫਲ ਪਾਇਸੀ ਅੰਤਰ ਵਿਵੇਕ ਵਿਚਾਰ। ਨਾਨਕ ਸਤਿਗੁਰ ਮਿਲਿਆ ਪ੍ਰਭ ਪਾਈਏ, ਸਭ ਦੁਖ ਨਿਵਾਰਨ ਹਾਰ। ਮਨਮੁਖ ਸੇਵਾ ਜੋ ਕਰੇ ਦੂਜੇ ਭੈ ਚੰਦਨ ਲਾਏ। ਪੁੱਤ ਕਲਤ ਕੁਟੁੰਬ ਹੈ ਮਾਇਆ ਮੋਹ ਵਧਾਏ, ਦਰਗਹਿ ਲੇਖਾ ਮੰਗੀਏ ਕੋਈ ਅੰਤ ਨ ਸਕੀ ਛੰਡਾਏ। ਬਿਨ ਨਾਵੇ ਸਭ ਦੁਖ ਹੈ ਦੁਖ ਥਾਈ ਮੋਹਿ ਪਾਏ, ਨਾਨਕ ਗੁਰਮੁਖੀ ਨਦਰੀ ਆਇਆ ਮੋਹ ਮਾਇਆ ਵਿਛੜ ਸਭ ਜਾਏ। ਗੁਰ ਹੁਕਮ ਮੰਨੇ ਸੋ ਕੇਰਾ ਹੁਕਮੇ ਹੀ ਸੁਖ ਪਾਏ, ਹੁਕਮੋ ਸੇਵੇ ਹੁਕਮ ਰਾਧੇ ਹੁਕਮੇ ਸਮੇਂ ਸਮਾਏ। ਹੁਕਮ ਵਰਤ ਨੇਮ ਸੋ ਸੰਜਮ ਮਨ ਚਿੰਦਿਆ ਬਲ ਪਾਏ, ਸਦਾ ਸੁਹਾਗਣ ਜੇ ਹੁਕਮੇ ਬੁੱਝੇ ਸਤਿਗੁਰ ਸੇਵੇ ਲਿਵ ਲਾਏ। ਨਾਨਕ ਕਿਰਪਾ ਜਿਨ ਉੱਪਰ ਤਿਨ ਹੁਕਮੇ ਲੈ ਮਿਲਾਏ, ਮਨਮੁਖ ਹੁਕਮ ਨ ਬੁੱਝੇ ਬਪੜੇ ਨਿਤ ਹਉਮੈ ਕਰਮ ਕਮਾਏ। ਵਰਤ ਨੇਮ ਸੋ ਸੰਜਮ ਬੁੱਝਾ ਪਖੰਡ ਬ੍ਰਹਮ ਨ ਜਾਏ, ਅੰਤਰੋਂ ਸੁਧ ਮਾਇਆ ਮੋਹਿ ਬੇਦੇ ਜਿਉ ਹਸਤੀ ਛਾਰ ਉਡਾਏ। ਜਿਨ ਭਾਏ ਤਿਸੇ ਨ ਚੇਤੇ ਬਿਨ ਚੇਤੇ ਕਿਉ ਸੁਖ ਪਾਏ, ਨਾਨਕ ਪ੍ਰੰਤ ਕੀਆ ਤੁਰ ਕਰਤੇ ਪੁਰ ਲਿਖਿਆ ਕਮਾਏ। ਗੁਰਵੇਦ ਭਈ ਮਨ ਮਾਨਿਆ ਅੰਦਰ ਸੇਵਾ ਕਰਤ ਸਮਾਏ, ਅੰਤਰ ਸਤਿਗੁਰ ਸੁਗੁਰ ਸ਼ਬਦ ਪੁੱਜੇ ਸਤਿਗੁਰ ਕਾ ਦਰਸ ਦੇਖੇ ਸਭ ਆਏ। ਮਨਿਆ ਸਤ ਪਰਮਚਾਰੀ ਜਤ ਮਿਲਿਆ ਤਿਸਨਾ ਭੁਖ ਸਭ ਜਾਏ, ਹੋ ਸਦਾ ਸਦਾ ਬਲਿਹਾਰੀ ਗੁਰ ਆਪਣੇ ਜੋ ਪ੍ਰਭ ਸੱਚਾ ਦੇ ਮਿਲਾਏ।